ਤੇ ਮੈਂ ਤੁਰਕੀ ਦੀ ਗੱਲ ਕਰ ਰਿਹਾ ਸੀਗਾ, ਕਹਿੰਦੇ ਵੀ ਤੁਰਕੀ ਨੇ ਬਹੁਤ ਸਾਥ ਦਿੱਤਾ ਪਾਕਿਸਤਾਨ ਦਾ, ਤੇ ਹੁਣ ਆਪਣੇ ਵਾਲੇ ਕਹਿੰਦੇ ਵੀ ਚੂੜੀ ਇਹਨਾਂ ਦੀ ਵੀ ਕੱਸ ਦਿਓ, ਆਪਾਂ ਥੋੜ੍ਹੇ ਵਪਾਰਕ ਵਪੂਰਕ ਸੰਬੰਧ ਹੈ ਜਿਹੜੇ ਉਹ ਬਾਹਲੇ ਸੁਖਾਵੇਂ ਨਹੀਂ ਰੱਖਣੇ ਇਹਨਾਂ ਨਾਲ। ਤੇ ਮਿੰਟੂ ਜੀ, ਜੇ ਮੰਨ ਲਓ ਵੀ ਇਹ ਬਾਈਕਾਟ ਹੁੰਦਾ ਤੁਰਕੀ ਦਾ, ਤੇ ਫਿਰ ਕੀ ਨੁਕਸਾਨ ਹੋਣਾ ਇੱਧਰ ਉੱਧਰ, ਕੋਈ ਵਪਾਰਕ ਕੀ ਸੰਬੰਧ ਨੇ?
ਉਹ ਕੁਛ ਨਹੀਂ ਹੋਣਾ ਜੀ, ਸਾਡੇ ਕੋਲ ਆਹੀ ਚੀਜ਼ਾਂ ਹੈਗੀਆਂ ਨੇ, ਜਜ਼ਬਾਤੀ ਲੋਕ ਆ ਅਸੀਂ।
ਹੂੰ।
ਜਿਹੜੇ ਸਵਾਲ ਅਸੀਂ ਆਪਦੇ ਲੀਡਰਾਂ ਨੂੰ ਕਰਨੇ ਉਹ ਨਹੀਂ ਕਰਦੇ। ਬਾਈਕਾਟ, ਚਾਈਨਾ ਦਾ ਬਾਈਕਾਟ ਕੀਤਾ ਸੀ ਨਾ ਆਪਾਂ, ਤੇ ਉਹ ਬਾਈਕਾਟ ਕਿੱਧਰ ਗਿਆ?
ਹੂੰ। ਹੂੰ।
ਉਹ ਬਾਈ ਜੀ ਦਾ ਕਾਟ ਹੋ ਗਿਆ ਜਾਂਦਾ। ਉਹ ਰਾਮਦੇਵ ਦਿੰਦਾ ਹੁੰਦਾ ਬਾਈਕਾਟ ਕਰ ਦੇਂਗੇ, ਬਾਈਕਾਟ ਕਰ ਦੇਂਗੇ, ਹਨਾ?
ਹੂੰ।
ਤਾਂ ਬਾਈਕਾਟ ਕਰ ਦਿੰਦੇ ਤੇ ਬਾਅਦ ਦੇ ਵਿੱਚ ਕੀ ਹੁੰਦਾ ਕਿ ਉਹ ਦੀਵਾਲੀ ਦੇ ਮੌਕੇ ਤੇ ਜ਼ਿਆਦਾ ਬਾਈਕਾਟ ਹੁੰਦਾ ਹੈ, ਦੀਵਾਲੀ ਦੇ ਮੌਕੇ ਤੇ ਜ਼ਿਆਦਾ ਉਹ ਸਮਾਨ ਵੇਚ ਜਾਂਦੇ ਨੇ।
ਜੀ।
ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ ਸ਼ਾਇਦ ਕਿ ਦੇਖੋ ਚਾਈਨਾ ਬਗੈਰ ਸਾਡੀ ਤਾਂ ਡਾਂਡੀ ਲਹਿ ਜਾਏਗੀ ਬਾਈਕਾਟ ਕਰਕੇ, ਕਿਉਂਕਿ ਆ ਜਿਹੜਾ ਤੁਸੀਂ ਐਪਲ ਫੋਨ ਇਸਤੇਮਾਲ ਕਰਦੇ ਹੋ, ਕਿਤੇ ਐ ਨਹੀਂ ਅਮੀਰਾਂ ਦੀ ਮਹਿਫਲ 'ਚ ਨਹੀਂ, ਨਾ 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 ਨਾ, ਕਿਤੇ ਆਮ ਬੱਸ ਅੱਡੇ ਤੇ, ਰੇਲਵੇ ਸਟੇਸ਼ਨ ਤੇ ਜਾਂ ਇੱਦਾਂ ਤਹਿਸੀਲ ਕੰਪਲੈਕਸ 'ਚ ਜਾ ਕੇ ਚੈੱਕ ਕਰਿਓ ਕਿ ਕਿੰਨਵੇਂ ਬੰਦੇ ਕੋਲ ਐਪਲ ਹੈ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਚਾਈਨਾ ਦੀ ਮਹੱਤਤਾ ਕੀ ਹੈ ਸਾਡੇ ਦੇਸ਼ ਦੇ ਵਿੱਚ।
ਜੀ। ਹੂੰ। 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 ਜੀ। ਹੂੰ।
ਕਿ ਉਹ ਜੇ ਨਾ ਹੁੰਦੇ ਤੇ ਅਸੀਂ ਜਾਂ ਤੁਹਾਨੂੰ ਨੋਕੀਆ ਸ਼ੋਕੀਆ ਤੇ ਜਾਂ ਫੀਚਰ ਵਾਲੇ ਤੇ ਟੂ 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 ਵਾਲੇ ਤੇ ਅੜੇ ਰਹਿੰਦੇ ਆ। 10-15 ਹਜ਼ਾਰ 'ਚ ਤੁਹਾਨੂੰ ਸਾਰੇ ਫੀਚਰ ਨਹੀਂ ਸੀ ਮਿਲਦੇ।
ਜੀ। ਹੂੰ।
ਇਹ ਚਾਈਨਾ ਦੀ ਬਦੌਲਤ ਹੈ ਜੀ, ਠੀਕ ਹੈ ਨਾ?
ਬੇਸ਼ੱਕ।
ਤੇ ਅੱਜ ਤੁਸੀਂ ਇਹ ਦੇਖ ਲਓ ਕਿ ਜੇ ਆਪਾਂ ਚਾਈਨਾ ਦਾ ਸਾਰਾ ਸਮਾਨ ਬੰਦ ਕਰ ਦਈਏ ਤੇ ਹਾਲ ਸਾਡਾ ਅਮਰੀਕਾ ਵਾਲਾ ਹੀ ਹੋਣਾ ਕਿ ਖੜੇ ਪੈਰ ਸਾਨੂੰ ਬਹੁਤ ਵੱਡੇ ਪੱਧਰ ਤੇ ਮੈਨੂਫੈਕਚਰਿੰਗ ਦਾ ਪ੍ਰਬੰਧ ਕਰਨਾ ਪਏਗਾ, ਜਿਹੜਾ ਨਹੀਂ ਹੁੰਦਾ ਖੜੇ ਪੈਰ ਨਹੀਂ ਹੁੰਦਾ।
ਹੂੰ। ਹੂੰ। ਜਿਹੜਾ ਕਿ ਸੰਭਵ ਹੀ ਨਹੀਂ, ਬਿਲਕੁਲ।
ਇਹ ਗੱਲਾਂ ਮੋਦੀ ਸਾਹਿਬ ਹੋਰੀ ਜਾਣਦੇ ਆ, ਉਹਨਾਂ ਨੂੰ ਸਭ ਪਤਾ ਹੈ ਕਿ ਜਜ਼ਬਾਤੀ ਗੱਲਾਂ ਹੁੰਦੀਆਂ ਨੇ, ਹਕੀਕੀ ਗੱਲਾਂ ਕੁਝ ਹੋਰ ਹੁੰਦੀਆਂ।
ਹੂੰ। ਹੂੰ।
ਤੁਰਕੀ ਦਾ ਜਿਹੜਾ, ਤੁਰਕੀ ਤਾਂ ਸਾਡਾ ਕੀ ਆ, ਅਗੇ ਸੇਬ ਨਹੀਂ ਖਾਣੇ ਅਸੀਂ ਤੁਰਕੀ ਦੇ, ਦਵਾ ਕਰੋ ਸਿਰ 'ਚ ਮਾਰ ਲਓ ਇਹਨਾਂ ਨੂੰ, ਨਹੀਂ ਬੜਾ ਸੁੱਟ ਦਿਓ ਕਿ ਸਰ ਉਹਨਾਂ ਦਾ ਜਿਹੜਾ ਇੰਪੋਰਟ ਆ, ਮੈਂ ਅੰਕੜਾ ਕੱਢਿਆ ਅਪ੍ਰੈਲ 24 ਤੋਂ ਫਰਵਰੀ ਜਿਹੜਾ ਮਤਲਬ ਕਿ 25 ਤੱਕ ਦਾ, ਸਰ ਜਿੰਨਾ ਸਾਡਾ ਇੰਪੋਰਟ ਹੈ ਨਾ ਉਹਦਾ 0.5 ਹੈ।
ਹੂੰ। 25 ਤੱਕ। ਹੂੰ।
ਕਰ ਲਓ ਗੱਲ, 0.5, 1% ਵੀ ਨਹੀਂ।
ਐਵੇਂ ਹੀ ਬਸ ਰੌਲਾ ਹੀ 1% ਵੀ।
720 ਅਰਬ ਡਾਲਰ ਦਾ ਇੰਪੋਰਟ ਹੈ ਆਪਣਾ।
ਹੂੰ।
ਕਿੰਨਾ? 725 ਅਰਬ ਡਾਲਰ ਦਾ ਲਗਭਗ, ਤੇ ਉਹਦੇ ਚੋਂ 0.5 ਆ, ਤੇ ਉਹਨਾਂ ਆਪਣਾ ਐਕਸਪੋਰਟ ਵੀ ਸ਼ਾਇਦ ਹੋਏਗਾ ਤੇ ਉਹ ਵੀ ਤੁਹਾਡੇ ਤੁਸੀਂ ਲਾਸ ਕਰਾਓਗੇ।
720 ਜੀ। ਹੂੰ। ਜੀ।
ਫਿਰ ਸੈਕਿੰਡ ਥਿੰਗ ਹੈ ਕਿ ਅਜ਼ਰਬਾਈਜਾਨ, ਉਹਦੇ ਨਾਲ ਸਾਡਾ 0.002 ਆ। ਕਰ ਲੋ ਘਿਓ ਨੂੰ ਭਾਂਡਾ, ਮਤਲਬ ਕਿ ਕੁਛ ਨਹੀਂ ਹੈਗਾ ਯਾਰ।
ਐਵੇਂ ਐਵੇਂ ਹੀ ਬਸ ਬਾਹਰੀ ਲਿਫਾਫੇ ਹੀ ਹੈ ਦਿਖਾਇਆ ਜਾ ਰਿਹਾ।
ਹਾਂ ਠੀਕ ਆ, ਤੁਰਕੀ ਨੂੰ ਡੈਂਟ ਜਿੱਥੇ ਪਾ ਸਕਦੇ ਆ ਉਹ ਹੈ ਜਿਹੜਾ ਸੈਰ ਸਪਾਟਾ ਹੈ।
ਹੂੰ।
ਸੇਬ ਸੂਬ ਮੈਂ ਉਹ ਕੁਛ ਨਹੀਂ ਕਰਦੇ, ਸੇਬ ਤੇ ਸਾਡੇ ਕੋਲ ਆਪ ਦਾ ਵਾਧੂ ਆ।
ਜੀ।
ਮੈਂ ਤਾਂ ਕਹਿੰਦਾ ਸਗੋਂ ਇੰਪੋਰਟ ਬੰਦ ਕਰਾਓ, ਆਪਣਾ ਹਿਮਾਚਲੀ ਸੇਬ ਖਾਓ, ਕਸ਼ਮੀਰੀ ਖਾਓ, ਜਿੱਥੋਂ ਮਿਲਦਾ ਖਾਓ, ਲੋਕਲ ਖਾਓ।
ਹੂੰ। ਜੀ। ਬਿਲਕੁਲ। ਨਾਲੇ ਕੀਮਤ ਕੋਈ ਲੋਕਾਂ ਨੂੰ ਫਾਇਦਾ ਹੋਵੇ ਆਪਦੇ ਵਾਲਿਆਂ ਨੂੰ।
ਹਾਂ, ਲੋਕਲ ਕਾ ਵੋਕਲ ਹੋਵੇ ਬਸ। ਤਾਂ ਕਹਿਣ ਦਾ ਭਾਵ ਇਹ ਆ ਕਿ ਜਿੱਥੇ ਡੈਂਟ ਪਾਇਆ ਜਾ ਸਕਦਾ, ਉਹ ਇਹ ਆ ਕਿ ਉਹਨਾਂ ਦੀ ਜਿਹੜੀ ਉਹ ਵੀ ਦੱਸ ਦੇਣਾ ਅੰਕੜਾ, ਟੂਰਿਜ਼ਮ ਦੀ ਜਿਹੜੀ ਇੰਡਸਟਰੀ ਹੈ ਸਰ, ਉਹ ਸਾਲਾਨਾ ਮੇਰੇ ਖਿਆਲ ਦੇ ਨਾਲ 60 ਅਰਬ ਡਾਲਰ ਛਾਪਦੀ।
ਹੂੰ।
ਇੰਸਤਾਬੁਲ ਉੱਥੇ ਆ ਨਾ,
ਹੂੰ।
ਇੰਸਤਾਬੁਲ ਉੱਥੇ ਆ, ਦੇਖਣ ਵਾਲੀਆਂ ਚੀਜ਼ਾਂ ਤੇ ਹੈਗੀਆਂ ਨੇ, ਪਰ ਉਹਦੇ ਵਿੱਚ ਜਿਹੜਾ ਸਾਡਾ ਕੰਟਰੀਬਿਊਸ਼ਨ ਹੈ ਉਹ ਹੈਗਾ ਲਗਭਗ 30 ਕਰੋੜ ਡਾਲਰ ਦਾ।
ਜੀ। ਹੂੰ। ਜੀ।
ਉਹਨਾਂ ਦਾ 60 ਅਰਬ ਡਾਲਰ ਦਾ, ਸਾਡਾ ਉਹਦੇ ਚ 30 ਕਰੋੜ ਡਾਲਰ ਦਾ, ਉਹ ਡੈਂਟ ਜ਼ਰੂਰ ਪੈ ਸਕਦਾ।
ਵੱਡਾ। ਹੂੰ।
ਫਿਰ ਕਈ ਜਾਂਦੇ ਫਿਲਮਾਂ ਬਣਾਉਣ ਨਹੀਂ ਉੱਥੇ ਜਾਣਾ, ਉਹ ਸਰ ਫਿਲਮ ਦੇ ਮਤਲਬ ਕਿ ਕਹਿ ਲਓ ਕਿ ਸਕ੍ਰਿਪਟ ਦੀ ਮੰਗ ਹੁੰਦੀ ਹੈ ਕਈ ਵਾਰ। ਤੁਸੀਂ ਦੇਖਣਾ ਬਹੁਤ ਸਾਰੀਆਂ ਫਿਲਮਾਂ 'ਚ ਇੰਸਤਾਬੁਲ ਦਿਖਾਇਆ ਗਿਆ।
ਹੂੰ। ਬਿਲਕੁਲ, ਫਿਲਮਾਂ ਹੀ ਉਸ ਨਾਮ ਤੇ ਵਿਕਦੀਆਂ ਨੇ।
ਇੱਕ ਹਾਲੀਵੁੱਡ ਦੀ ਫਿਲਮ ਤਾਂ ਬਣੀ ਉੱਥੇ ਹੈ, ਮਿਸ਼ਨ ਇੰਸਤਾਬੁਲ ਸ਼ਾਇਦ ਕੁਝ ਇਸ ਤਰ੍ਹਾਂ ਹੈਗਾ ਨਾ ਜੀ।
ਇਹ ਫਿਲਮ ਦਾ ਨਾਮ ਹੈਗਾ। ਜੀ ਜੀ, ਬਿਲਕੁਲ। ਹੂੰ।
ਹਾਂਜੀ, ਤਾਂ ਇਦਾਂ ਇਹ ਹੈ ਕਿ ਚਲੋ ਸਟੋਰੀ ਦੀ ਡਿਮਾਂਡ ਦੇ ਹਿਸਾਬ ਨਾਲ, ਬਾਕੀ ਇਹ ਜਜ਼ਬਾਤੀ ਗੱਲਾਂ ਹੁੰਦੀਆਂ ਨੇ। ਕੂਟਨੀਤਿਕ ਤੌਰ ਤੇ ਠੀਕ ਆ, ਇੰਡੀਆ ਨੇ ਕੋਸ਼ਿਸ਼ ਕੀਤੀ ਸੀ ਜਦੋਂ ਉੱਥੇ ਇੱਕ ਕੁਦਰਤੀ ਵਿਪਤਾ ਆਈ ਸੀ, ਸ਼ਾਇਦ ਭੁਚਾਲ ਆਇਆ ਸੀ, ਇੰਡੀਆ ਨੇ ਦਿਲ ਖੋਲ ਕੇ ਉਹਨਾਂ ਦੀ ਇਮਦਾਦ ਕੀਤੀ, ਉਹ ਨਹੀਂ ਮਤਲਬ ਕਿ ਉਹ ਵੀ ਇੱਕ ਕਾਰਨ ਆ।
ਹੂੰ।
ਆਟੋਮਨ ਅੰਪਾਇਰ ਦਾ ਤੁਸੀਂ ਇਤਿਹਾਸ ਪੜ੍ਹਿਆ ਹੋਣਾ, ਉਹ ਕੀ ਆ, ਸਾਰਾ ਕੁਝ ਇੱਥੇ ਉਹ ਟੁੱਟ ਗਿਆ, ਟੁੱਟ ਕੇ ਗੋਰਿਆਂ ਨੇ, ਗੋਰੇ ਤੁਹਾਨੂੰ ਪਤਾ ਚਲਾ ਕੇ ਆ ਬਾਉਂਡਰੀਆਂ ਬਣਵਾਤੀਆਂ ਉੱਥੇ, ਲੜਾਈਆਂ ਇਹਨਾਂ ਦੀਆਂ ਆਪਸ ਦੇ ਵਿੱਚ ਹੀ ਕਰਵਾਈ ਗਏ, ਇਧਰੋਂ ਸਰਕਾਰ ਬਣਾਤੀ, ਉਧਰੋਂ ਪਲਟਾਤੀ, ਅੱਜ ਵੀ ਗੇਮ ਇਹੀ ਚੱਲੀ ਜਾਂਦੀ ਆ।
ਜੀ। ਹੂੰ ਹੂੰ। ਜੀ।
ਟਰੰਪ ਸਾਹਿਬ ਵੀ ਤਾਂ ਵੇਖੋ ਕਿੰਨੇ ਦਾ ਸੌਦਾ ਵੇਚ ਗਏ ਆ, 2 ਦਿਨਾਂ 'ਚ ਕਿੰਨੇ ਦਾ ਸੌਦਾ ਵੇਚ ਗਏ।
ਉਹੀ ਉਹੀ। ਹਾਂ, ਬਿਲਕੁਲ। ਦੇਣਾ ਚਾਹੀਏ, ਹਾਂ। ਜੀ।
ਗੜਗਾਉਂ ਦੇ ਵਿੱਚ ਟਰੰਪ ਟਾਵਰ 'ਚ ਵੇਚ ਗਏ, ਉੱਥੇ ਸਾਊਦੀ 'ਚ ਵੇਚ ਗਏ, ਹਥਿਆਰ ਵੇਚ ਗਏ, ਕਤਰ 'ਚ ਵੇਚ ਗਏ ਡਿਫੈਂਸ ਦਾ ਸਮਾਨ, ਠੀਕ ਹੈ ਨਾ ਜੀ।
ਹੂੰ। ਸਾਰੇ ਪਾਸੋਂ ਇਕੱਠਾ ਕਰਕੇ ਲੈ ਗਏ।
ਤਾਂ ਗੱਲ ਇਹ ਕਿ ਗੋਰਿਆਂ ਦਾ ਕੰਮ ਇਹ ਸੀਗਾ।
ਹੂੰ।
ਤਾਂ ਇਹ ਕੀ ਆ, ਤੁਰਕੀ ਉਰੀ ਉਹ ਕਹਿੰਦੇ ਵੀ ਫੇਰ ਆਪਾਂ ਖਲੀਫਾ ਵੀ ਮਤਲਬ ਮੁਸਲਮ ਜਗਤ ਦੀ ਅਗਵਾਈ ਤੁਰਕੀ ਕਰੇਗਾ, ਠੀਕ ਹੈ ਜੀ।
ਹੂੰ।
ਤੇ ਇਸਲਾਮਿਕ ਦੇਸ਼ਾਂ ਦੇ ਵਿੱਚੋਂ ਪਾਕਿਸਤਾਨ ਜਿਹੜਾ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮੋਹਰੀ ਆ।
ਹੂੰ।
ਜੇ ਆਪਾਂ ਦੇਖੀਏ ਬਹੁਤ ਵੱਡੀ ਵਸੋਂ ਇੱਥੇ ਰਹਿੰਦੀ ਆ ਜੋ ਇਸਲਾਮ ਨੂੰ ਫੋਲੋ ਕਰਦੀ ਆ, ਤੇ ਬਣਿਆ ਇਸਲਾਮ ਆਧਾਰ ਤੇ, ਤਾਂ ਹੀ ਤਾਂ ਜਿਹੜਾ ਉਹਨਾਂ ਦਾ ਅਸੀਮ ਮੁਨੀਰ ਆ ਉਹ ਟੂ ਨੇਸ਼ਨ ਥਿਊਰੀ ਵੱਲ ਵੜ ਗਿਆ।
ਜੀ। ਹੂੰ।
ਸਰ ਮੈਂ ਵਾਰ-ਵਾਰ ਕਹਿੰਦਾ ਕਿ ਇਹਨਾਂ ਚੀਜ਼ਾਂ ਨੂੰ ਥੋੜਾ ਦੇਖਣ ਦੀ ਜ਼ਰੂਰਤ ਆ ਕਿ ਹੁਣ ਰਾਸ਼ਟਰਵਾਦ ਧਾਰਮਿਕ ਰਾਸ਼ਟਰਵਾਦ ਬਣਦਾ ਜਾ ਰਿਹਾ ਭਾਰਤ 'ਚ ਵੀ ਤੇ ਪਾਕਿਸਤਾਨ 'ਚ ਵੀ।
ਹੂੰ।
ਤਾਂ ਧਾਰਮਿਕ ਰਾਸ਼ਟਰਵਾਦੀ ਇਹੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਥੋੜੀ ਚੀਜ਼ ਜਿਹੜੀ ਹੈ ਉਹ ਖਤਰਨਾਕ ਹੁੰਦੀ ਆ ਕਿ ਉਸ ਧਰਮ ਨੂੰ ਫੋਲੋ ਕਰਨ ਵਾਲੇ ਜਾਂ ਜਿਹੜੇ ਉਹਦੇ ਮਤਲਬ ਕਿ ਜ਼ਿਆਦਾ ਵੱਡੇ ਮੋਹਤਬਰ ਬਣਨਾ ਚਾਹੁੰਦੇ ਨੇ, ਜ਼ਿਆਦਾ ਰਹਿਨੁਮਾ ਬਣਨਾ ਚਾਹੁੰਦੇ ਨੇ, ਉਹ ਫਿਰ ਇਹਨਾਂ ਚੀਜ਼ਾਂ 'ਚ ਇਨਵੋਲਵ ਹੁੰਦੇ ਆ।
ਪੱਕੇ ਪੈਰੋਕਾਰ ਵਾਲੇ। ਜੀ। ਹੂੰ।
ਤੁਰਕੀ ਇਹ ਕਰ ਰਿਹਾ, ਉਹ ਤੇ ਐਲਾਨੀਆਂ ਹੀ ਕਸ਼ਮੀਰ ਦੇ ਮੁੱਦੇ ਤੇ, ਪਾਕਿਸਤਾਨ ਦੇ ਮੁੱਦੇ ਤੇ ਐਂਟੀ ਇੰਡੀਆ ਸੀਗਾ, ਉਹਨੇ ਆਪਣਾ ਰੋਲ ਅਦਾ ਕੀਤਾ।
ਹੂੰ। ਜੀ। ਹੂੰ।
ਅਸੀਂ ਇਹ ਦੇਖਣਾ ਕਿ ਕੂਟਨੀਤਿਕ ਤੌਰ ਤੇ ਉਹਨਾਂ ਨੂੰ ਕਿਵੇਂ ਪਛਾੜੀਏ।
ਪਾਕਿਸਤਾਨ ਦੇ ਨਾਲ ਤਾਂ ਐਲਾਨੀਆ ਖੜੇ ਪਏ ਨੇ। ਆ ਸਾਈਬਰ ਅਟੈਕ ਹੋਇਆ ਤੇ ਮਲੇਸ਼ੀਆ ਦਾ ਵੀ ਮੈਂ ਨਾਂ ਸੁਣ ਰਿਹਾ ਸੀ ਕਿ ਸ਼ਾਇਦ ਮਲੇਸ਼ੀਆ ਦੇ ਵੀ ਹੈਕਰ ਸ਼ਾਇਦ 6-7 ਦੇਸ਼ਾਂ ਦੇ ਮਿਲ ਕੇ ਹੈਕਰਾਂ ਨੇ ਇੰਡੀਆ ਤੇ ਹਮਲਾ ਕੀਤਾ, ਜਿਹੜਾ ਆਪਾਂ ਸਾਈਬਰ ਵਾਰਫੇਅਰ ਦੀ ਗੱਲ ਕਰਦੇ ਸੀ ਕਿ ਕੀ ਉਹ ਵੀ ਚੱਲ ਰਿਹਾ।
ਹੂੰ ਹੂੰ ਇੱਕ ਕੰਮ ਕੀਤਾ ਜੀ। ਹੂੰ ਹੂੰ ਹੂੰ
ਤਾਂ ਦੂਜੇ ਪਾਸੇ ਸਾਡੇ ਨਾਲ ਐਲਾਨੀਆ ਕੌਣ ਖਲੋਣ ਵਾਲਾ ਵੀ?
ਕੋਈ ਨਹੀਂ ਖੜਾ, ਇਹ ਵੀ ਗੱਲ ਆਪਾਂ ਕੀਤੀ ਸੀ।
ਤੇ ਦੁਨੀਆ ਦੇ ਨਕਸ਼ੇ ਤੇ ਦੇਖ ਲਓ, ਕੋਈ ਦੇਸ਼ ਛੱਡਿਆ ਸਾਡੇ ਪ੍ਰਧਾਨ ਮੰਤਰੀ ਨੇ ਜਿੱਥੇ ਗਏ ਨਾ ਉਹ?
ਹੂੰ। ਸਾਰੇ ਕਿਤੋਂ ਦੀਆਂ ਫੋਟੋਆਂ ਨਿਕਲ ਆਉਣੀਆਂ ਕੱਢ ਕੇ ਵੇਖੋ।
ਮਤਲਬ ਕਿ ਪਾਇਲਟ ਨੂੰ ਪੁੱਛਦੇ ਕਿ ਆਪਾਂ ਹੁਣ ਕਿਹੜੇ ਮੁਲਕ ਚ ਉਤਰੇ ਨੇ? ਕਿ ਸਾਹਿਬ ਆਪਣਾ ਮੁਲਕ ਆ, ਤੁਸੀਂ ਭੁੱਲ ਗਏ ਜੇ, ਵਾਪਸ ਆਏ ਆਪਾਂ ਲੀੜੇ ਲੂੜੇ ਚੱਕਣ।
ਆਹੋ ਜੀ ਜੀ, ਬਿਲਕੁਲ ਬਿਲਕੁਲ। ਖੈਰ, ਇਦਾਂ ਹੀ ਚੀਜ਼ਾਂ ਆਪਾਂ ਵੇਖੀਆਂ ਨੇ। ਅਮਰਿਤਜੋਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ। ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਨਾਲ ਜੁੜਨ ਵਾਸਤੇ ਤੇ ਪ੍ਰੋਗਰਾਮ ਨੂੰ ਸ਼ੇਅਰ ਕਰਨ ਵਾਸਤੇ ਵੀ ਧੰਨਵਾਦ। ਇੱਕ ਮਿੱਤਰ ਕਮੈਂਟ ਕਰ ਰਹੇ ਨੇ ਕਾਫੀ ਦੇਰ ਤੋਂ, ਅਮਨਦੀਪ ਜੀ, ਕਹਿੰਦੇ ਕਿ ਜੰਮੂ ਕਸ਼ਮੀਰ ਦਾ 3000 ਨੌਜਵਾਨ ਗ੍ਰਿਫਤਾਰ ਹੈ ਜੀ ਪਹਿਲਗਾਮ ਹਮਲੇ ਲਈ, ਕੋਈ ਹੈ ਜਾਣਕਾਰੀ ਕਹਿੰਦੇ ਇਹਦੇ ਬਾਰੇ? ਤੇ ਇੱਕ ਮਿੱਤਰ ਕਹਿ ਰਹੇ ਕਿ ਲਓ ਜੀ, ਬਲੈਕ ਸ਼ਰਟਾਂ ਤੇ ਅਸੀਂ ਅੱਜ ਬਾਈ ਕਹਿ ਲਓ ਕਿ ਕੀ ਆ ਦਿੰਦੇ ਸਬੱਬ ਨਾਲ ਹੀ ਹੋ ਗਈਆਂ, ਬਾਈ ਚਾਂਸ ਹੀ ਸਬੱਬ ਨਾਲ ਹੀ ਹੋ ਗਈਆਂ ਨੇ।
ਬਾਈ ਚਾਂਸ।
ਤੇ ਇੱਕ ਮਿੰਟ ਜੀ, ਕੱਲ੍ਹ ਦਾ ਇੱਕ ਕਮੈਂਟ ਹੋਰ ਆ ਰਿਹਾ, ਉਹਦਾ ਜਵਾਬ ਵੀ ਆਪਾਂ ਦੁਬਾਰਾ ਫਿਰ ਦੇ ਦਈਏ, ਵੈਸੇ ਤੁਸੀਂ ਦਿੱਤਾ ਸੀ। ਕਹਿੰਦੇ ਕਿ ਭਾਈ ਤੁਸੀਂ ਵੱਡਾ ਕੈਮਰਾ ਕਿਉਂ ਆਫ ਕਰਤਾ ਸਟੂਡੀਓ ਵਾਲਾ?
ਨਹੀਂ, ਕੋਈ ਗੱਲ ਨਹੀਂ, ਚਲਾ ਦਿਆਂਗੇ ਜੀ, ਅਗਲੇ ਹਫਤੇ ਚਲਾ ਦਿਆਂਗੇ, ਚਲਾ ਦਿਆਂਗੇ ਜੀ, ਕੀ ਗੱਲ ਹੈ, ਸਟੂਡੀਓ ਦੇ ਫਿਰ ਦਰਸ਼ਨ ਕਰਾ ਦਿਆਂਗੇ ਤੁਹਾਨੂੰ, ਕੋਈ ਚੱਕਰ ਨਹੀਂ ਹੈਗਾ ਜੀ, ਕੋਈ ਗੱਲ ਨਹੀਂ ਹੈ ਜੀ।
ਤੇ ਕੋਈ ਦਿਨ ਹੀ ਜਾਂਦਾ, ਬਸ ਅਸੀਂ ਤੁਹਾਨੂੰ ਸਟੂਡੀਓ ਦਿਖਾ ਦੇਣਾ ਜੀ। ਜੀ ਜੀ ਬਿਲਕੁਲ। ਖੈਰ, ਇੱਕ ਖਬਰ ਆਪਾਂ ਹੋਰ ਕਰਦੇ ਹਾਂ, ਉਸ ਖਬਰ ਵੱਲ ਚੱਲਦੇ ਹਾਂ। ਮਿੰਟੂ ਜੀ, ਕਹਿੰਦੇ ਕਿ ਇੱਕ ਅੰਤਰਰਾਸ਼ਟਰੀ ਖਿਡਾਰੀ ਸੀ, ਨਿਸ਼ਾਨੇਬਾਜ਼ ਸੀ, ਤੇ ਲਾਇਸੈਂਸ ਬਣਾਉਣ ਦੇ ਚੱਕਰ ਦੇ ਵਿੱਚ ਜਾਅਲੀ ਉਹਨੇ ਜਿਹੜਾ ਮੈਡੀਕਲ ਸਰਟੀਫਿਕੇਟ ਦੇ ਦਿੱਤਾ। ਹੁਣ ਉਹ ਕਾਫੀ ਰੌਲਾ ਪਿਆ ਹੋਇਆ, ਰੌਲਾ ਤੇ ਪੈਣਾ ਸੀ ਜਦੋਂ ਬੰਦਾ ਅੰਤਰਰਾਸ਼ਟਰੀ ਹੈ ਤੇ ਕੰਮ ਪੁੱਠਾ ਕਰ ਬੈਠਾ ਹੈ, ਅੰਤਰਰਾਸ਼ਟਰੀ ਲੈਵਲ 'ਤੇ ਰੌਲਾ ਪੈਣਾ ਹੁਣ। ਤੇ ਫਿਰ ਦੇਖੋ ਗਰਚਾ ਸਾਹਿਬ ਨੇ ਕੀ ਮਸਲਾ ਸੀਗਾ, ਇੰਨੀ ਕਾਹਲੀ ਕਿਉਂ ਕਰ ਗਏ ਉਹ?
ਦੇਖੋ, ਦੋ ਚੀਜ਼ਾਂ ਹੁੰਦੀਆਂ ਨੇ, ਜਾਂ ਤਾਂ ਵਾਕਿਆ ਕਾਹਲੀ ਸੀ ਤੇ ਸ਼ਾਰਟਕਟ, ਤੇ ਜਾਂ ਕੋਈ ਕਹਿ ਲਓ ਕੋਈ ਚੀਜ਼ ਐਸੀ ਦਾ ਡਰ ਕਿ ਉਹ ਆ ਨਾ ਜਾਵੇ ਤਾਂ ਕਰ ਗਏ।
ਹੂੰ ਹੂੰ ਜੀ।
ਪਰ ਜੋ ਵੀ ਕਰ ਗਏ, ਕਾਰਨ ਜਿਹੜਾ ਮਰਜ਼ੀ ਰਿਹਾ ਹੋਵੇ, ਗਲਤੀ।
ਹੂੰ।